ਵੇਖ ਲਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਪੱਧਰੀ ਬਾਪੂ ਕੋਲ ਪਹੁੰਚ ਚੁੱਕੇ ਆ। ਦੇਖੋ ਅੱਜ ਵੀ ਬਾਪੂ ਕੋਲ ਕੋਈ ਪੰਜ ਛੇ ਦੇ ਲਗਭਗ ਪਸ਼ੂ ਸੇਲ ਆ। ਪਿੰਡ ਪੱਧਰੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ, ਨਜ਼ਦੀਕ ਅਟਾਰੀ ਬਾਰਡਰ। ਤੇ ਆਓ ਸ਼ੁਰੂ ਕਰੀਏ ਬਾਬੂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਵਾਹਿਗੁਰੂ, ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ। ਹੋਰ ਸੁਣਾਓ, ਬੜੇ ਟਾਈਮ ਬਾਅਦ ਮੁਲਾਕਾਤ ਹੋਈ।
ਬੱਲੇ ਬੱਲੇ, ਚੜ੍ਹਦੀ ਕਲਾ। ਹਾਂ ਉਹ ਯਾਰ, ਇਸ ਤਰ੍ਹਾਂ ਹੀ ਆ ਫਿਰ ਮਾਲ ਜਿਹੜਾ ਨਾ ਕੋਈ ਹਿਸਾਬ ਦਾ ਮਿਲਦਾ, ਘੱਟ ਵੱਧ ਜਿਹਾ।
ਹਾਂ ਹਾਂ,
ਹੂੰ ਤੇ ਉਸ ਹਿਸਾਬ ਨਾਲ ਫਿਰ ਮਾਲ ਤੈਨੂੰ ਪਤਾ ਆਪਾਂ ਚੰਗਾ ਸਾਫ ਸੁਥਰਾ ਪਾਉਂਦੇ ਆ।
ਮੈਂ ਕਿਹਾ ਕਿਤੇ ਬਾਹਰ ਚਲੇ ਗਏ।
ਬਾਹਰ ਬੁੱਢੇ ਵਾਲੇ ਕਿੱਥੇ ਜਾਣਾ, ਬਣਾਉਣ ਰਹਿ ਗਈ ਬਾਹਰ ਦੀ।
ਲੈ ਕਿਉਂ ਕੀ ਆ, ਬੁੱਢੇ ਜਾਲੇ ਜਾਂਦੇ ਆ।
ਨਹੀਂ ਨਹੀਂ, ਹੁਣ ਇੱਥੇ ਪਿੰਡ ਹੀ ਠੀਕ ਹੈ।
ਨਹੀਂ ਨਹੀਂ ਨਹੀਂ,
ਵਧੀਆ ਵਧੀਆ, ਇੱਥੇ ਹੀ। ਇੱਥੇ ਸੰਦੀਪ ਸਿੰਘ ਵਧੀਆ।
ਹਾਂ ਇਹ ਤਾਂ ਗੱਲ ਇੱਥੇ ਇੱਥੇ ਵਰਗੀ ਮੌਜ ਕੋਈ ਨਾ ਨਾ।
ਹਾਂ, ਮੌਜਾਂ ਬਣੀਆਂ, ਮੌਜਾਂ ਬਣੀਆਂ। ਹਾਂ, ਵਧੀਆ ਵਧੀਆ ਵਧੀਆ, ਬੜਾ ਵਧੀਆ।
ਹੋਰ ਵਧੀਆ ਚੱਲਦਾ ਕੰਮ? ਚਲੋ ਵਧੀਆ ਚਾਹੀਦਾ। ਕਿੰਨੀਆਂ ਫਿਰ ਬਾਪੂ ਅੱਜ ਫਿਰ
ਅੱਜ ਚਾਰ ਆ, ਤਿੰਨ ਮੱਝਾਂ ਤੇ ਇੱਕ ਗਾਂ।
ਆ ਝੋਟੀ ਲੱਗੀ ਇੱਥੋਂ ਲੱਗੀ?
ਹਾਂਜੀ, ਇੱਥੋਂ ਲੱਗ ਲੈ ਚਲੋ ਜੀ।
ਆ ਜਾਓ। ਇਹ ਪਹਿਲਾ ਸੂਆ।
ਇਹ ਚੌਕੀ ਆ, ਮੂੰਹ ਪਹਿਲਾਂ ਕੱਟੀ ਆ।
ਲਓ ਜੀ, ਪਹਿਲਾ ਸੂਆ, ਚਾਰ ਦਿਨ ਝੋਟੀ ਆ ਤੇ ਵੇਖੋ ਲਿਓ ਹੈ ਤੇ ਦੁੱਧ ਹੀ ਨੌ ਕਿਲੋ ਬੋਲਾ, ਪਰ ਬਹੁਤ ਚੰਗੀ ਝੋਟੀ ਹੈ ਨਾ।
ਆਲੀ ਅੱਠ ਸੱਤ ਅੱਠ ਛੇ ਸੱਤ ਦਿਨ ਹੋਏ ਸੂਈ ਨੂੰ। ਨੌ ਕਿਲੋ ਬੋਲੀ ਹੋਊਗੀ, ਨੌ ਦਸ ਕਿਲੋ ਬੋਲੀ ਆ। ਹਾਂਜੀ ਹਾਂਜੀ, ਅੱਜ ਦੋ ਦੋਂਦੀ ਚੌਕੀ ਆ।
ਖੋਲੋ ਬਾਈ ਜੀ, ਖੋਲੋ। ਲਓ ਜੀ, ਦੋ ਦੰਦ, ਦੋ ਦਾ ਚਾਰ ਦੰਦ ਦਾ, ਬਸ ਚਾਰ ਦੰਦ ਦਾ ਹੋਊਗਾ ਮੈਂ ਹਨਾ। ਤੋਰੋ ਵੀਰ ਜੀ, ਤੋਰੋ।
ਚਾਰ ਦੰਦ, ਚਾਰ ਦੰਦ ਆ। ਖੋਲੀ
ਲਓ ਜੀ, ਬੱਚਾ ਮਗਰ
ਮਗਰ ਕੱਟਾ ਹੀ ਏ। ਤਿੰਨ ਮੱਝਾਂ, ਤਿੰਨਾਂ ਦੇ ਕੱਟੇ ਹੀ ਆ।
ਕੱਟਾ, ਤਿੰਨਾਂ ਕੱਟੇ ਗਈ, ਤਾਜ਼ੀਆਂ ਸੂਈਆਂ ਨਾਲੇ।
ਤਾਜ਼ੀਆਂ ਤਾਜ਼ੀਆਂ ਬਿਲਕੁਲ, ਬੋਲੀਆਂ ਬੋਲੀਆਂ।
ਤੋਕੜ ਹੈ ਨਹੀਂ ਕੋਈ ਅੱਜ, ਤੋਕੜ ਹੈ ਨਹੀਂ।
ਹੈਂ, ਨਾ ਨਾ, ਤੋਕੜ ਨਹੀਂ ਅੱਜ ਕੋਈ।
ਤੋਰੋ। ਲਓ ਜੀ, ਦੇਖੋ ਪਹਿਲਾ ਸੂਆ, ਚਾਰ ਦਾ ਝੋਟੀ ਆ ਤੇ ਵੱਡੀ ਝੋਟੀ ਪੂਰੀ।
ਚੱਲ, ਚਾਰ ਦੰਦ ਝੋਟ ਕੱਟੀ ਪਹਿਲਾਂ।
ਬੜਾ ਸੋਹਣਾ ਲੇਵਾ ਕੱਟ ਸੋਹਣੀ ਸੋਹਣੀ ਲੱਗੀ।
ਇੱਥੇ ਹੀ ਆ ਘੰਟੀ ਦਾ ਮੈਂ ਲਾਉਣ ਡਿਆ।
ਆ ਜਾਓ, ਆ ਜਾਓ।
ਲੈ
ਲੈ ਭਵਾ ਸਿਆਣੀ ਸਿਆਣੀ ਗੱਲ
ਆਪਣਾ ਕਿਉਂ ਲਈ ਜਾਣਾ?
ਲੈ ਦੀ ਨਵੀਂ।
ਆ ਜਾਓ ਕਰੋ।
ਆਜੋ ਸ਼ਾਹ ਜੀ।
ਬੰਨੋ ਬੰਨੋ ਬੰਨੋ,
ਚੱਲ ਠੀਕ ਹੈ ਜੀ, ਜੈ ਜੀ।
ਮੁੱਲ ਜਾਇਜ਼ ਹੀ ਕਰੀਏ। ਬੋਲੋ ਫਿਰ।
ਉਹ ਸਿਆਣੀ ਨਵੀਂ ਫੜ ਕੇ ਲਿਆ।
ਬਿਆਸੀ ਹਜ਼ਾਰ ਦੀ ਬਾਤ ਜੀ।
ਬੈਠ ਜਾ।
ਨਹੀਂ, ਬਿਆਸੀ ਬਹੁਤ ਜ਼ਿਆਦਾ ਹੈ।
ਚਲੋ ਹੋਰ ਹਜ਼ਾਰ ਘੱਟ ਦੇ।
ਤੇਰੇ ਬੁੱਕ ਤੇ ਜਾ ਕੇ ਲੈ ਜਾਊਂ ਮੈਂ।
ਕੱਟੀ ਬੜੀ ਚੰਗੀ ਹੈ।
ਚੱਲ ਆਪੇ ਹੀ ਛੱਡ ਦੇ ਜੀ, ਆਪਾਂ ਛੋੜ ਹੀ ਕਰਨੀ, ਦੋ ਹੀ ਛੱਡ ਦੇ।
ਪੂਰੇ ਅੱਸੀ ਦੀ ਕਰਦੀ ਹੈ। ਚੱਲ ਦੋ ਛੱਡ ਦੇ, ਚੱਲ ਜਾਣ ਕਿ ਨਹੀਂ ਚਾਰ ਸੱਤਰ।
ਜਾਣ ਅਠੱਤਰ ਹਜ਼ਾਰ ਦੀ, ਜਾਣ ਦੇ ਅਠੱਤਰ ਹਜ਼ਾਰ ਦੀ। ਚਲੋ ਜਾਣ ਦੇ, ਪਿਓਰ ਕਰ ਦਈਏ ਹੈ, ਰਹਿਣ ਦੀ ਹੈ ਨਾ।
ਠੀਕ ਹੈ ਜੀ। ਜਿਹੜਾ ਪਹਿਲਾਂ ਕੱਟੀ ਨਹੀਂ ਨਹੀਂ, ਬਸ ਬਸ ਬਸ।
ਆ ਜਾ, ਆ ਜਾ। ਇਹ ਵੀ ਸੂਈ ਆ,
ਇਹ ਵੀ ਸੂਈ ਆ ਤਾਜੀ ਵਾਲੀ, ਪਰਸੋਂ ਦੀ ਸੂਈ ਆ।
ਕਿੰਨਾ ਬੋਲਾ?
ਇਸ ਲਈ ਬੋਲਾ ਹੋਊਗਾ ਨੌ ਕਿਲੋ।
ਇਹ ਵੀ ਖੋਲੋ ਭਾਜੀ, ਇਹ ਵੀ ਖੋਲੋ।
ਆ ਖੋਲੀ,
ਨੌ ਕਿਲੋ ਬੋਲਾ ਜੀ। ਤੇ ਇਹ ਵੀ ਦੇਖੋ ਮੈਂ ਚੰਗੀ, ਪਰਸੋਂ ਸੂਈ ਆ।
ਨੌ ਕਿਲੋ, ਪਰਸੋਂ ਦੀ ਸੂਈ ਵਾਲੀ। ਆ
ਵਾਹ ਠੀਕ ਆ। ਤੋਰੋ ਲੰਬੀ ਨੂੰ ਵੀ। ਉਹ ਉੱਥੇ ਲੈ ਚਲੋ, ਉੱਥੇ ਮੁੜੇ ਜੀ।
ਉਧਰ ਨੂੰ ਲੈ ਜਾ। ਚੱਲ
ਚੁਆਈ ਵਾਂਗੂ ਵਧੀਆ,
ਆ ਜਿਹੜੀ ਧਾਰ ਮੋਟੀ ਬਿਲਕੁਲ ਮੋਟੀ।
ਮੋਟੀ ਮੋਟੀ ਧਾਰ ਕਰੋ ਜੀ। ਲੈ ਵੀ ਸ਼ੰਭੂ ਖਾ ਥੱਲੇ ਬਹਿ ਕੇ ਬਸ ਠੀਕ। ਆ ਜਾਓ ਬਾਈ, ਆ ਜਾਓ, ਮੁੜ ਜਾਓ, ਮੁੜ ਜਾਓ।
ਹਾਂਜੀ।
ਇਹ ਦੇ ਦਈਏ ਪਝੱਤਰ ਹਜ਼ਾਰ ਦੀ।
ਨਹੀਂ, ਇਹ ਵੀ ਆਪੇ ਹੀ ਛੱਡ ਦੇ ਫਿਰ, ਤੂੰ ਕਹਿੰਦਾ ਧੱਕਾ।
ਦੋ ਛੱਡ ਦਈਏ, ਬਹੱਤਰ ਦੀ ਦੇ ਦਈਏ।
ਸੱਤਰ ਹਜ਼ਾਰ ਜਾਣ ਦੀ ਆਪਾਂ ਦੋ ਹੀ ਹੋਰ ਜਾਂ ਅਠਾਹਠ ਹਜ਼ਾਰ ਦੀ।
ਠਾਹ ਹਜ਼ਾਰ ਮਾਰ ਧੱਕਾ ਨਹੀਂ ਲਈ।
ਨਹੀਂ ਹੁੰਦਾ, ਤੂੰ ਜਾਣ ਦੇ।
ਚੱਲ ਜਾਣ ਦੇ ਯਾਰ, ਠਾੜ ਦੀ ਜਾਣ ਦੇ ਫਿਰ।
ਅਠਾਹਠ ਹਜ਼ਾਰ ਜਾਣ ਦੇ ਬੱਚਾ ਹੁੰਦਾ। ਆ ਜਾ। ਇਹ ਆਹ ਨੂਰਾ, ਇਹ ਵੀ ਨੂਰਾ ਸੂਈ ਆ।
ਆ ਵੀ ਖੋਲ ਦੇ, ਆ ਵੀ ਲਿਆ ਖੋਲ ਦੇ। ਇਹ ਵੀ ਤਾਜੀ ਸੂਈ ਵਾਲੀ, ਚੱਪਾ ਚੱਪਾਂ ਛਿਆਂ ਦਿਨ, ਪੰਜਾਂ ਦਿਨ ਹੋਊਗਾ, ਚੌਥਾ ਪੰਜਾਂ ਦਿਨ ਦੀ ਇਹਦੇ ਵੀ ਮਾਲ ਕੱਟਾ ਹੀ।
ਇਹ ਵੀ ਖੋਲੋ। ਕੱਟਾ ਹੀ ਮਗਰ ਦੇ। ਕਿੰਨਾ ਬੋਲਾ?
ਇਹ ਥੋੜੇ ਵੀ ਅੱਠ ਨੌ ਕਿਲੋ ਬੋਲੇ ਹੀ ਆ, ਨੌ ਕਿਲੋ ਬੋਲੇ ਹੀ ਆ।
ਅੱਠ ਨੌ ਕਿਲੋ ਬੋਲਾ ਹੀ ਆ। ਤਾਜ਼ੀਆਂ ਹੀ ਆ ਮੈਂ ਤਿੰਨੇ ਬੱਚੇ ਬੱਚੇ ਬਾਹਰ ਵਿਖਾਣੇ ਆ।
ਤਾਜ਼ੀਆਂ ਬਿਲਕੁਲ ਬੋਲੇ ਚ ਆ। ਆ ਬਾਅਦ ਚ ਵੜ ਕੇ ਵੇਖੋਗੇ ਤਾਂ ਬੋਲੇ ਚ ਹੀ ਆ।
ਇੱਕ ਮਿੰਟ, ਤੇ ਇਹ ਵੀ ਤੋਰੇ ਤੋਰੇ।
ਤੋੜ, ਬਿਲਕੁਲ ਬੋਲੇ ਚ ਆ।
ਆ ਵੇਖੋ ਜੀ ਗੱਲ।
ਚੱਲ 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 ਚੱਲ
ਮਈਆਂ ਦੁੱਧ ਕਿੰਨੇ ਦੁੱਧ ਵਾਲੀ ਆ ਫਿਰ ਹਨਾ?
ਚੱਲ ਚੱਲ ਚੱਲ। ਹਾਂਜੀ ਹਾਂਜੀ, ਵੱਡੀਆਂ ਮਈਆਂ, ਵੱਡੀਆਂ ਮੱਝਾਂ।
ਵੱਡੀਆਂ ਮਈਆਂ ਪੂਰੀ। ਨਾੜ ਨੂੰ ਖਾ ਵੀ ਸ਼ੰਭੂ ਕਰਾ ਮੋਟੀਵੇਟ ਨਹੀਂ ਐ ਕਰਦੀ ਕਿ ਨਹੀਂ? ਇਹ ਵੀ ਮੋਟੀ। ਆ ਜਾਓ। ਉਹ ਬੋਲ ਫਿਰ ਇਹਦਾ ਮੁੱਲ
ਇਹ ਦੇ ਦਈਏ ਪੰਜ ਹਜ਼ਾਰ ਦੀ।
ਸੱਠ ਹਜ਼ਾਰ।
ਉਹ ਸਾਲ ਦੇ ਧੱਕਾ ਜਾਂਦਾ।
ਨਹੀਂ ਹੁੰਦਾ। ਆ ਜਾ ਤੂੰ ਅੰਦਰ ਆ ਜਾ।
ਚੱਲ ਦੇ ਦੇ ਫਿਰ, ਮੈਂ ਹੁਣ ਤੈਨੂੰ ਕੀ ਆਖਾਂ।
ਗਾਂ ਨਵੇੜ ਕੰਮ ਕੋ ਗਾਂ ਹੋਰ ਲਿਆਵੇਂ ਤੂੰ ਵੀ। ਤੂੰ ਤਾਂ ਤਿੰਨ ਤਿੰਨ ਮਹੀਨੇ ਵੀਡੀਓ ਪਾ ਦਿੰਦਾ ਆਈਆਂ ਮੈਂ। ਇਹ ਆਹ ਹੋਈ ਆ ਤਾਜੀ।
ਇਹ ਵਾਰ ਸੂਈ ਆ ਜੀ, ਤਾਂ ਇਹ ਪੰਦਰਾਂ ਦਿਨ ਸੂਈ, ਵੱਛੀ ਮਗਰ ਆ ਵੱਛੀ।
ਕਿੰਨਾ ਦੁੱਧ ਆ?
ਇਹ ਥੱਲੇ ਦੁੱਧ ਹੋਊਗਾ ਜੇ ਦਸ ਕਿਲੋ ਲਾ ਲਈਏ, ਦੁੱਧ ਵੱਧ ਜਾ ਗਿਆਰਾਂ ਬਾਰਾਂ ਕਿਲੋ, ਦਸ ਕਿਲੋ ਆ ਕੇ ਦਵਾਂਗੇ।
ਅੱਛਾ, ਇਹ ਵੀ ਖੋਲੋ ਬਾਈ, ਖੋਲੋ ਇਹਨੂੰ ਵੀ।
ਖੋਲ ਖੋਲ ਇਹਨੂੰ।
ਦਸ ਕਿਲੋ ਪੱਕਾ ਦੁੱਧ ਹੀ ਹੈਗਾ।
ਦਸ ਪੱਕਾ ਦੁੱਧ ਪਾ।
ਬਸ ਠੀਕ ਆ। ਲਓ ਜੀ, ਦਸ ਕਿਲੋ ਤਾਂ ਪੱਕਾ ਹੀ ਆ। ਤੇ ਇਹ ਵੀ ਵੈੜ ਵੇਖ ਲਓ, ਬੜੀ ਚੰਗੀ ਵੈੜ ਆ, ਸੋਹਣੀ ਵੈੜ ਆ।
ਥੋੜੀ ਜਿਹੀ ਲਿਸ ਪਾਉਂਦੇ ਆ ਤਾਂ ਕਿ ਬੈਠ ਬੈ ਗਰਮੀ ਨੇ ਲਿਸ ਕਰਤੀ ਆ, ਗਰਮੀ ਬੜੀ ਪਈ ਆ ਤੇ ਗਾਵਾਂ ਦੀ ਡੰਡ ਲਾਤੀ ਗਰਮੀ ਨੇ, ਗਰਮੀ ਨਾਲ ਲਿਸ ਹੋਈ ਆ।
ਹਾਂ, ਗਰਮੀ ਗਰਮੀ ਬੜੀ ਹੋ ਗਈ ਨਾ। ਗੱਲ ਆ ਦੀ ਬਿਲਕੁਲ ਬਿਲਕੁਲ।
ਐ ਤੋਂ ਪਰ ਬਹਿ ਕੇ ਬਣਾ ਕੇ ਲਿਆ ਦੇ ਯਾਰ।
ਇਹ ਵੀ ਤੋੜ ਲਓ ਗੱਲ। ਬਸ ਠੀਕ ਆ। ਕੱਟ ਕੁੱਟਾ ਲੇਵਰੇ ਪੂਰਾ ਨਾ, ਲੇਵਰੇ ਕੱਟ ਆ ਪੂਰੇ ਨਾਲ।
ਚਲੋ ਹੈਂ, ਮੈਂ ਨਾ ਪੂਰੀ ਆਇਆ ਬਹਿ ਆ ਕੇ ਚਲੋ
ਆ ਜਾਓ, ਇਹ ਲਾਸਟ ਵੀ ਸੀ ਆ ਜਾਣ ਵੀ ਆ।
ਲਾਸਟ ਲੈ ਮੋਤੀ ਦੇ ਜਾਂਦੇ ਫਿਰ ਚੋਰੀ ਕਰਕੇ ਲਿਆਉਂਦੇ ਆ।
ਆ ਜਾਓ ਬਾਬੂ।
ਧਿਆਨ ਨਾਲ ਰੋੜੇ ਨਾ ਪਾ
ਲਾਸਟ ਵੀ ਕਿੰਨੇ ਦੇ ਦਈਏ ਯਾਰ?
ਦੇ ਦੋ ਕਿੰਨੇ ਸੰਦੀਪ ਸਿੰਘ ਤੇਤੀ ਹਜ਼ਾਰ ਦੀ, ਤੇਤੀ ਮੈਂ ਤੀਹ ਹਜ਼ਾਰ ਉੱਤੇ ਧੱਕਾ ਜਾਂਦਾ।
ਦੱਸ ਦੇ ਤੂੰ। ਹੈ ਤੀਹ ਹਜ਼ਾਰ ਦੀ ਜਾਂਦੀ ਏ। ਨਹੀਂ ਹੁੰਦਾ, ਜਾਂ ਦੇ ਹੋਰ ਲੈ ਗਈ।
ਚੱਲ ਜਾਣ ਦੇ
ਚਲੋ ਆ ਵਿਖਾ ਵੀ ਮਿੰਦਿਆ, ਬੱਚੇ ਵਿਖਾ ਦੇ ਕਰਾਂ ਦੇ।
ਬੱਚੇ ਵਿਖਾ
ਆ ਵੇਖੋ, ਤਿੰਨੇ ਬੱਚੇ ਕਾ ਬੈਠਾ ਇੱਧਰ। ਤੇ ਬਾਕੀ ਇੱਥੇ ਆਓ, ਮੇਰਾ ਵੀ ਚੈੱਕ ਕਰਕੇ ਲੈ ਕੇ ਚੁਆਈ ਕਰੋ, ਸਹੀ ਹੈ ਕਿ ਨਹੀਂ?
ਇੱਕ ਇੱਧਰ ਹੀ ਦੋ ਡੰਗ ਚੋ ਕੇ, ਦੋ ਡੰਗ ਚੋ ਕੇ ਤਸੱਲੀ ਕਰਕੇ ਖੜੋ, ਬਾਅਦ ਚ ਕੋਈ ਲਾਮਾ ਨਹੀਂ।
ਬਸ ਬਸ ਬਸ। ਹਾਂ, ਕੋਈ ਲਾਂਭਾ ਨਹੀਂ।
ਮੁੜ ਕੇ ਲਾਮਾ ਨਹੀਂ, ਇੱਥੇ ਚੋ ਕੇ ਖੜੋ, ਤਸੱਲੀ ਕਰੋ ਆਪਣੀ। ਹਾਂ, ਤਸੱਲੀ ਕਰਕੇ ਆ, ਦੋਵੇਂ ਡੰਗ ਚੋ ਕੇ ਤਸੱਲੀ ਨਾਲ ਲਓ।
ਹਾਂ, ਤਸੱਲੀ ਕਰਕੇ ਲੈ ਕੇ ਜਾਓ।
ਬਸ ਬਸ ਗੱਲ ਨੰਬਰ ਉਹਦਾ ਬੋਲਦਾ ਪਿਆ ਉਹ ਪਚਾਸੀ ਦੋ ਤਿਰਾਸੀ ਚਾਲੀ ਪੰਜ ਤੇਰਾਂ।
ਚਲੋ ਬੋਲੋ ਫਿਰ ਨੰਬਰ ਉਹਦੇ ਬੋਲਦੇ ਕਿ ਨਹੀਂ?
ਪਿੰਡ?
ਪੱਧਰੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਚਲੋ, ਗੂਗਲ ਪੇ ਵੀ ਇਹੀ ਨੰਬਰ ਚੱਲਦਾ ਹਨਾ।
ਹੋਏ ਹੋਏ ਹੋਏ, ਗੂਗਲ ਪੇ ਵੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਚੱਲ ਮਿੰਦਾ।